ਉਹ ਲੈਣੀਆਂ ਹੀ ਨਹੀਂ ਹੋਰ ਕੁਝ।
ਕਿਉਂ ਲੈਣੀਆਂ ਕਿਉਂ?
ਹੋਰ ਧਰ, ਮੈਂ ਨਹੀਂ ਤੋਰੀਆਂ ਤੁਰੀਆਂ, ਕੱਲ ਵੀ ਕੱਦੂ ਖਵਾਏ ਤੂੰ। ਅੱਲ ਤੋਰੀਆਂ ਕੱਦੂ, ਅੱਲ ਤੋਰੀਆਂ ਕੱਦੂ। Guggu ਦੇ ਮੂੰਹ ਨਾਲ ਦੇ ਬਤਾਉਂ ਲੈ ਜਾ।
ਲੈ ਕੇ ਆਇਆ ਚੰਡੀਗੜ੍ਹ ਥੀ ਚਾ ਸੌਂਗਾ ਕੁੜੀ ਹੀ ਤੇਰੇ ਨਾਲ ਕੋਈ ਬੈਠੀ ਗੱਡੀ ਦੇ ਅਗਲੀ ਸੀਟ ਤੇ? ਹਾਂ, ਹੁਣ ਸੌਂ ਲੱਗੇ, ਹੁਣ ਰੰਗ ਵੇ ਉੱਡ ਗਏ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਐ ਲੈ ਕੇ ਗਿਆ Sanover ਬਾਲਾ। ਗੱਡੀ ਤੁਸੀਂ ਵੇਖੀ ਹੋਣੀ ਕੱਲ ਚੰਡੀਗੜ੍ਹ ਦੀ ਧਰਤੀ ਤੇ। ਮੈਨੂੰ ਦੋ ਮੈਸੇਜ ਆਏ ਕਿ ਤੁਹਾਡੀ ਗੱਡੀ ਇੱਥੇ ਕਿਵੇਂ? ਮੈਂ ਕਿਹਾ ਬੱਲ ਲੈ ਕੇ ਆਇਆ ਚੰਡੀਗੜ੍ਹ ਥੀ ਚਾ ਸੌਂਗਾ ਕੁੜੀ ਹੀ ਤੇਰੇ ਨਾਲ ਕੋਈ ਬੈਠੀ ਗੱਡੀ ਦੇ ਅਗਲੀ ਸੀਟ ਤੇ? ਹਾਂ, ਹੁਣ ਸੌਂ ਲੱਗੇ, ਹੁਣ ਰੰਗ ਵੇ ਉੱਡ ਗਏ।
ਚੰਡੀਗੜ੍ਹ ਨਹੀਂ, ਨਹੀਂ ਚੰਡੀਗੜ੍ਹ, ਲੁਧਿਆਣੇ ਸੀਗਾ।
ਆ ਗੱਡੀ 'ਚ ਫਰੈਗਨੈਂਸ ਚੈੱਕ ਕਰਕੇ ਮੋਟੇ, ਕਿਸੇ ਕੁੜੀ ਦੀ ਤੇ ਨਹੀਂ ਆਉਂਦੀ?
ਲੱਭਣੇ ਪੈਣੇ ਆਉਂਦੀ ਪਈ ਆ।
ਗੋਹੇ ਦੀ ਨਹੀਂ ਜਿਹੜੀ ਫਰੈਗਨੈਂਸ ਆ ਛੱਡਦਾ ਨਾ ਨਾ ਤੂੰ।
ਸ਼ੂਟ ਕਰਕੇ ਉਦੋਂ ਆ ਗਿਆ ਉੱਥੇ।
ਕੋਈ ਤੇ ਤੂੰ ਸਟੋਰੀ ਪਾਉਣੀ ਸੀ। ਇਹ ਚਲਾਕੀਆਂ ਕਰਦਾ ਭਾਈ, ਚਲਾਕੀਆਂ। ਹੁਣ ਐਕਟਿੰਗ ਕਰਨ ਦਿਆ, ਵੇਖੋ ਉਹਦਾ ਮੂੰਹ ਰੰਗ ਦੱਸਦਾ ਕਿਹੜੀ। ਯਕੀਨ ਨਾ ਕਰਿਓ, ਯਕੀਨ ਨਾ ਕਰਿਓ, ਤੌਬਾ ਤੌਬਾ।
ਆਪਾਂ ਗਏ ਹੋਏ ਕਿਤੇ।
ਹਾਂਜੀ।
ਉੱਪਰ ਕੋਈ ਚੀਜ਼ ਨਹੀਂ ਹੁੰਦੀ ਬਾਈ।
ਹਾਂਜੀ।
ਗਲਤ ਅਫਵਾਹਾਂ ਫੈਲਾਈਆਂ ਜਾ ਰਹੀਆਂ ਵਾ, ਉਹ Guggu ਦੇ ਥਰੂ ਹਰੇਕ ਆਪਣੀ ਗੱਲ ਹਰੇਕ ਬੰਦਾ ਸਟੋਰੀ ਪਾ ਦੋ।
ਹਾਂਜੀ, ਮੈਂ ਐ ਥੋੜੀ ਕਹਿਣਾ Sanover ਨਾਲ ਕਦੇ ਕਿਸੇ ਕੁੜੀ ਨੇ ਗੱਲ ਹੀ ਨਹੀਂ ਕੀਤੀ।
ਹਾਂ, ਤਾਂ ਨਹੀਂ ਕੀਤੀ।
ਤੂੰ ਸਹੁੰ ਖਾ ਨਹੀਂ ਕੀਤੀ।
ਕੀਤੀ ਮਾੜੀ ਮੋਟੀ ਗੱਲ।
ਹਾਂ, ਹੁਣ ਮਕਰਾਏਗਾ। ਹਾਂ।
ਸਹੇਲੀ ਤਾਂ ਨਹੀਂ ਮੰਨਣਾ।
ਨਹੀਂ ਸੀ, ਮੈਂ ਨਾਲ ਲਵਾਂ ਇੱਕ।
ਨਹੀਂ ਸੀ, ਉਹ ਬ੍ਰੇਕਅਪ ਹੋ ਗਿਆ ਪਹਿਲਾਂ।
ਆ ਵੇਖਿਆ, ਹਾਂਜੀ।
ਕੁੜੀ ਹਰੇਕ ਦੇ ਆਉਂਦੀ ਆਉਂਦੀ ਮਿਲਦਾ ਹਰੇਕ ਨੂੰ, ਧੋਖਾ ਖਾ ਕੇ ਬੰਦਾ ਸਹੀ ਹੁੰਦਾ।
ਹਾਂ। ਜੱਟ ਕੱਲੇ ਕਿਹੜੀ, ਕੱਲੇ ਕਿਉਂ ਆ? ਹੈ ਹੈ ਮੇਰੀ।
ਖਾ ਤੂੰ ਹੁਣ। ਹਾਂ, ਸਹੁੰ ਖਾ।
ਹਾਂ, ਹੈ ਮੇਰੀ।
ਤੂੰ ਕਿਉਂ ਕਹਿਣ ਲੱਗਾ?
ਹਾਂ, ਕੱਲਾ ਕਿਉਂ ਕਰ ਰਹਾ ਹੁੰਦਾ ਵੇ ਕੱਲਾ?
ਹੈ ਨਹੀਂ, ਮੈਂ ਕਿਉਂ ਹੈ ਨਹੀਂ, ਹੈ ਨਹੀਂ।
ਕੱਲ ਕਿਹਦੇ ਨਾਲ ਸੀ?
ਮੈਂ ਕੱਲਾ ਹੀ ਨਾਲ ਪਿੰਡਾ ਵੀ ਦਾ ਪਿੰਡੇ ਫੋਨ ਵਾਲਾ ਬਾਈ ਨੂੰ।
ਨਾ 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 ਨਾ, ਕਿਹਦੇ ਨਾਲ ਸੀ ਤੂੰ ਕੱਲ?
ਬਾਈ ਨੂੰ ਲੁਧਿਆਣੇ ਸੀਗਾ ਮੈਂ ਤਾਂ।
ਕਿਹਦੇ ਨਾਲ ਸੀ?
ਲੁਧਿਆਣੇ ਸ਼ੂਟ ਸੀਗਾ ਜੀ।
ਸਨੈਪ ਫੋਨ ਦਿਖਾ ਉਹਦਾ, ਲਓ ਖੋਲ ਕੇ ਦੇ, ਲਓ ਖੋਲ ਕੇ ਦੇ ਆਪਦਾ ਫੋਨ ਦਾ।
ਕੀ ਵੇਖਣਾ ਇਹ ਚ?
ਤੂੰ ਲੌਕ ਖੋਲ ਕੇ ਦੇ।
ਵੇਖਣਾ ਕੀ ਆ?
ਸਟੋਰੀਆਂ ਵੇਖਦਾ ਮੈਂ ਤੇਰੀਆਂ ਜਿਹੜੀਆਂ ਸੇਵ ਕੀਤੀਆਂ ਤੂੰ।
ਕਿਹੜੀਆਂ? ਉਹ ਹੁਣ ਇੱਕ ਵਾਰੀ ਮੈਂ ਆਪੇ ਵਿਖਾ ਦੇਣਾ, ਮੈਂ ਐਂ ਹੀ ਲਿਆ ਬੰਦ, ਅਗਲੀ ਸਟੋਰੀ ਕਰ, ਖਤਮ ਹੋ ਜਾਣੀ।
ਨਾ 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 ਨਾ, ਇਹ ਚੱਲੂ। ਆ ਵੇ ਮੋਟੇ, ਤੇਰਾ ਕੀ ਕਹਿਣਾ ਵਾ? ਹਾਂ ਬਈ, ਕੱਲ ਇਹ ਕੋਈ ਸਨੈਪਚੈਟ ਸਟੋਰੀ ਨਹੀਂ ਪਾਈ ਤੇ
ਮੈਨੂੰ ਜਿੰਨੀ ਦੁਨੀਆ 'ਚ ਕੋਈ ਬੰਦਾ ਕਹਦਾ ਕਿ ਇਹਦੀ ਸਹੇਲੀ ਆ ਜਾਂ ਇਹਨੂੰ ਮੈਂ ਕੁੜੀ ਨਾਲ ਵੇਖਿਆ, ਕੋਈ ਦੁਨੀਆ 'ਚ ਜਿੰਨੇ ਬੰਦੇ ਸਨੈਪਚੈਟ ਵੇਂਹਦੇ ਆ, ਫਿਰ ਅਗਲੀ ਸਟੋਰੀ ਪਾਈ ਉਹਦਾ।
ਹਾਂ, ਹੁਣੇ ਮੈਸੇਜ ਆ ਜਾਣਾ ਇੱਕ ਬੰਦੇ ਦਾ, ਜੋਧ ਦਾ ਆ ਜਾਣਾ ਉਹਨੇ।
ਕੀ ਲੈਣ ਲੱਗੇ?
ਤੋਰੀਆਂ ਕੀ ਰੇਟ?
ਨਹੀਂ, ਤੋਰੀਆਂ ਨਹੀਂ ਲੈਣੀਆਂ।
ਹੈਂ?
ਨਹੀਂ ਨਹੀਂ, ਹੋਰ ਕੁਝ।
50 ਰੁਪਏ ਲਗਾ।
ਹੋਰ ਕੁਝ।
ਹੈਂ?
ਉਹ ਲੈਣੀਆਂ ਹੀ ਨਹੀਂ ਹੋਰ ਕੁਝ।
ਕਿਉਂ ਲੈਣੀਆਂ ਕਿਉਂ?
ਹੋਰ ਧਰ, ਮੈਂ ਨਹੀਂ ਤੋਰੀਆਂ ਤੁਰੀਆਂ, ਕੱਲ ਵੀ ਕੱਦੂ ਖਵਾਏ ਤੂੰ।
ਕਰੇਲੇ ਨਹੀਂ ਲੈਣੇ।
ਕਰੇਲੇ ਵੀ ਨਹੀਂ ਲੈਣੇ।
ਚੱਲ।
ਕੱਦੂ ਦਾ ਯਾਰ ਗਿਆ ਹੋਇਆ ਕਿਤੇ।
ਆਹ ਗੱਲ ਤਾਂ ਕੋਈ ਚੱਜ ਦੀ ਸਬਜ਼ੀ ਲੈ ਲਓ, ਅੱਜ ਵੀ ਸਵੇਰੇ ਤੇ ਕੱਦੂ ਖਵਾਈ ਨੂੰ।
ਨਹੀਂ ਆ 50 ਲਾ ਲਾ ਕਿਲੋ ਦੇ। ਪਾ ਦੇ 2 ਕਿਲੋ।
ਮੰਮੀ ਘਰ ਹੋਰ ਕੋਈ ਸਬਜ਼ੀ ਵੇਖਾਂ।
ਉਹ ਕੱਦੂ ਖਵਾਈ ਜਾਂਦੇ ਰੋਜ਼ ਹੀ। ਆ ਲਤੋਰੀਆਂ ਕੱਦੂ, ਆ ਲਤੋਰੀਆਂ ਕੱਦੂ। Guggu ਦੇ ਮੂੰਹ ਨਾਲ ਦੇ ਬਤਾਉਂ ਲੈ ਜਾ। ਕੀ ਵੇਨਾ ਮੇਰੇ ਲਈ?
ਤੋਰੀਆਂ ਤਾਂ ਕੀ ਖਾ ਕੇ ਵੀ ਨਹੀਂ ਵੇਖੀਆਂ, ਪਰਮਲ ਨਹੀਂ ਖਾ ਕੇ ਵੇਖੇ।
ਨਹੀਂ, ਪਰਮਲ ਨਹੀਂ ਖਾਣੇ।
ਪਰਮਲ ਲੈ ਲਾ, ਬੜੇ ਸਵਾਦ ਹੁੰਦੇ।
ਪਰਮਲ ਸਵਾਦ ਬਣਦੇ, ਪਰਮਲ ਲੈ ਲਗੇ ਸਗੋਂ ਬਣ ਛੇਤੀ ਜਾਣੇ ਹਨਾ।
ਤੋਰੀਆਂ ਨਾਲੋਂ ਇੱਕ ਪਰਮਲ ਦੇ ਦੇ ਵੀਰੇ।
ਵੀਰੇ, ਤੋਰੀਆਂ ਨਾਲੋਂ ਪਰਮਲ ਕੀ ਰੇਟ ਆ?
ਐ ਤੇ ਸਲਾਹ ਚੇਂਜ।
ਪਰਮਲ ਦੇ ਦੇ 2 ਕਿਲੋ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।